ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਦੋਸਤੋ ਗੱਲ ਕੀਤੀ ਸੀ ਪਿੱਛੇ ਵੀ, ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਜਿਹੜੀਆਂ ਜੰਗਾਂ ਹੈ ਉਹਨਾਂ ਦੇ ਉੱਤੇ ਲਗਾਤਾਰ ਤੁਹਾਡੇ ਨਾਲ ਸਾਂਝ ਪਾਉਣੀ ਹੈ। ਆਪਾਂ ਨੂੰ ਪਤਾ ਹੈ ਸਭ ਤੋਂ ਪਹਿਲੀ ਜਿਹੜੀ ਜੰਗ ਸੀ ਉਹ ਭੰਗਾਣੀ ਦੀ ਸੀ ਜੀ। ਇਹਦੇ ਕੀ ਕਾਰਨ ਬਣੇ, ਇਹ ਕਿਉਂ ਹੋਈ, ਇਹ ਜਾਣਨਾ ਬਹੁਤ ਜ਼ਰੂਰੀ ਹੈਗਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਹੁਤ ਚੰਗੀ ਤਰ੍ਹਾਂ ਅਨੁਮਾਨ ਲਾ ਲਿਆ ਸੀਗਾ ਵੀ ਆਉਣ ਵਾਲਾ ਸਮਾਂ ਹੈ ਜਿਹੜਾ ਉਹ ਕਿਹੋ ਜਿਹਾ ਹੋਏਗਾ। ਇਸੇ ਲਈ ਗੁਰੂ ਸਾਹਿਬ ਨੇ ਜਿਹੜੇ ਸ਼ਸਤਰਧਾਰੀ ਨੌਜਵਾਨ ਸਨ ਉਹ ਆਪਣੇ ਦਲ ਦੇ ਵਿੱਚ ਵਧਾਉਣੇ ਸ਼ੁਰੂ ਕਰ ਦਿੱਤੇ। ਸਿੱਖਾਂ ਨੂੰ ਦੂਰ ਦੂਰ ਦੇ ਤੱਕ ਇਹ ਸੁਨੇਹੇ ਭੇਜੇ ਗਏ ਕਿ ਵਧੀਆ ਸ਼ਸਤਰ ਲੈ ਕੇ, ਵਧੀਆ ਘੋੜੇ ਲੈ ਕੇ ਉਹ ਗੁਰੂ ਕੀਆਂ ਫੌਜਾਂ ਦਾ ਹਿੱਸਾ ਬਣ ਜੇ। ਇਸ ਸਮੇਂ ਦੇ ਅੰਦਰ ਗੁਰੂ ਸਾਹਿਬ ਦੇ ਜਿਹੜੇ ਪਿਆਰੇ ਸੀਗੇ ਉਹ ਦੂਰੋਂ ਦੂਰੋਂ ਗੁਰੂ ਸਾਹਿਬ ਲਈ ਬੜੀਆਂ ਬੇਸ਼ਕੀਮਤੀ ਭੇਟਾਵਾਂ ਲੈ ਕੇ ਆਏ। ਸਾਨੂੰ ਜ਼ਿਕਰ ਮਿਲਦਾ ਹੈ ਅਸਾਮ ਦੇ ਰਾਜੇ ਦਾ ਪੁੱਤਰ ਜਿਹੜਾ ਰਤਨ ਰਾਏ ਹੈਗਾ, ਉਹ ਆਪਣੀ ਮਾਂ ਦੇ ਨਾਲ ਗੁਰੂ ਸਾਹਿਬ ਦੇ ਵਾਸਤੇ ਕੁਛ ਬੜੇ ਕੀਮਤੀ ਤੋਹਫੇ ਲੈ ਕੇ ਆਇਆ, ਜਿਹਦੇ ਵਿੱਚ ਇੱਕ ਪ੍ਰਸਾਦੀ ਹਾਥੀ ਸੀਗਾ। ਉਹਦਾ ਵੀ ਬੜਾ ਪਿਆਰਾ ਇਤਿਹਾਸ ਹੈ, ਉਹ ਵੀ ਕਦੇ ਸਾਂਝਾ ਕਰਾਂਗੇ। ਫਿਰ ਗੁਰੂ ਸਾਹਿਬ ਦੇ ਵਾਸਤੇ ਇੱਕ ਖਾਸ ਚੰਦਨ ਦੀ ਚੌਂਕੀ ਬਣਾ ਕੇ ਲੈ ਕੇ ਆਏ ਸਨ। ਇਹਦੇ ਨਾਲ ਹੀ ਉਹ ਗੁਰੂ ਸਾਹਿਬ ਵਾਸਤੇ ਇੱਕ ਪੰਜ ਕਲਾ ਸ਼ਸਤਰ ਵੀ ਲੈ ਕੇ ਆਏ ਸਨ। ਇੱਕੋ ਹੀ ਉਹ ਸ਼ਸਤਰ ਸੀ, ਪਰ ਉਹਦੇ ਵਿੱਚੋਂ ਅੱਡ ਅੱਡ ਪੰਜ ਤਰ੍ਹਾਂ ਦੇ ਹਥਿਆਰ ਸਨ ਜਿਹੜੇ ਉਹ ਬਣ ਜਾਇਆ ਕਰਦੇ ਸਨ ਜੀ। ਇਸੇ ਸਮੇਂ ਦੇ ਅੰਦਰ ਗੁਰੂ ਸਾਹਿਬ ਦਾ ਇੱਕ ਬੜਾ ਪਿਆਰਾ ਸਿੱਖ ਸੀ ਭਾਈ ਰਾਮ ਸਿੰਘ। ਉਹ ਗੁਰੂ ਕੇ ਸਿੱਖ ਨੇ ਵੀ ਗੁਰੂ ਮਹਾਰਾਜ ਦੇ ਵਾਸਤੇ ਇੱਕ ਜਿਹੜੀ ਤੋਪ ਹੈ ਲੱਕੜ ਦੀ ਉਹ ਬਣਾਈ, ਜਿਹਦੇ ਉੱਪਰ ਉਹਨੇ ਲੋਹਾ ਮੜ੍ਹਿਆ ਸੀਗਾ ਜੀ। ਇਸ ਸਮੇਂ ਦੇ ਅੰਦਰ ਗੁਰੂ ਸਾਹਿਬ ਨੇ ਇੱਕ ਕਦਮ ਹੋਰ ਚੁੱਕਿਆ, ਉਹ ਸੀ ਰਣਜੀਤ ਨਗਾਰਾ ਬਣਾਉਣਾ। ਆਮ ਤੌਰ ਦੇ ਉੱਤੇ ਉਦੋਂ ਨਗਾਰਾ ਜਿਹੜਾ ਸੀਗਾ ਉਹ ਰੱਖਣ ਦੀ ਪਰਮਿਸ਼ਨ ਹੈ ਜਿਹੜੀ ਉਹ ਸਟੇਟ ਪਾਸੋਂ ਲਈ ਜਾਂਦੀ ਸੀ, ਪਰ ਗੁਰੂ ਸਾਹਿਬ ਨੇ ਇੱਕ ਬਹੁਤ ਵੱਡਾ ਚੈਲੰਜ ਹੈ ਜਿਹੜਾ ਉਹ ਸਟੇਟ ਦੇ ਸਾਹਮਣੇ ਪੈਦਾ ਕਰ ਦਿੱਤਾ ਸੀ। ਹੁਣ ਜਿਹੜੇ ਪਹਾੜੀ ਰਾਜੇ ਸਨ ਉਹ ਮਨ ਵਿੱਚ ਖਾਰ ਵੀ ਖਾ ਰਹੇ ਸਨ ਗੁਰੂ ਸਾਹਿਬ ਦੀ ਇਸ ਚੜ੍ਹਦੀ ਕਲਾ ਵਾਲੀ ਤਬੀਅਤ ਨੂੰ ਦੇਖ ਕੇ, ਉਹਨਾਂ ਦੇ ਜਾਹੋ ਜਲਾਲ ਨੂੰ ਤੱਕ ਕੇ। ਇਹਦੇ ਨਾਲ ਉਹਨਾਂ ਦੇ ਮਨ ਦੇ ਅੰਦਰ ਇੱਕ ਖੌਫ ਤੇ ਇੱਕ ਭੈ ਵੀ ਪੈਦਾ ਹੋ ਗਿਆ ਸੀਗਾ ਕਿ ਕਿਤੇ ਗੁਰੂ ਗੋਬਿੰਦ ਸਿੰਘ ਉਹਨਾਂ ਦੇ ਇਲਾਕੇ ਤੇ ਕਬਜ਼ਾ ਨਾ ਕਰ ਲੈਣ। ਇਹ ਗੱਲ ਸਾਰੇ ਚੇਤਾ ਰੱਖਿਓ ਹਨਾ ਆਉਣ ਵਾਲੀ ਵੀਡੀਓ ਦੇ ਵਿੱਚ ਵੀ, ਕਿਉਂਕਿ ਆਪਾਂ ਜਿਹੜਾ ਨਾਮ ਹੈ ਉਹ ਗੁਰੂ ਗੋਬਿੰਦ ਸਿੰਘ ਹੀ ਲਵਾਂਗੇ। ਕੁਛ ਲੜਾਈਆਂ ਖਾਲਸਾ ਪ੍ਰਗਟ ਕਰਨ ਤੋਂ ਪਹਿਲਾਂ ਦੀਆਂ ਨੇ, ਜਦੋਂ ਗੁਰੂ ਸਾਹਿਬ ਦਾ ਨਾਮ ਗੋਬਿੰਦ ਰਾਏ ਵੀ ਸੀਗਾ ਹਨਾ, ਤੇ ਕੁਛ ਲੜਾਈਆਂ ਨੇ ਜਿਹੜੀਆਂ ਉਹ ਖਾਲਸਾ ਪ੍ਰਗਟ ਹੋਣ ਤੋਂ ਬਾਅਦ ਦੀਆਂ ਨੇ, ਪਰ ਆਪਾਂ ਗੁਰੂ ਗੋਬਿੰਦ ਸਿੰਘ ਕਹਿ ਕੇ ਹੀ ਉਹਨਾਂ ਨੂੰ ਯਾਦ ਕਰਾਂਗੇ ਵੀਡੀਓ ਦੇ ਅੰਦਰ।
ਸੋ ਜਿਹੜੀ ਆਪਾਂ ਗੱਲ ਕਰ ਰਹੇ ਸਾਂ, ਇਹ ਪਹਾੜੀ ਰਾਜਿਆਂ ਦੇ ਮਨ ਦੇ ਅੰਦਰ ਬੜਾ ਭੈ ਪੈਦਾ ਹੋ ਚੁੱਕਾ ਸੀ। ਗੁਰੂ ਸਾਹਿਬ ਵੀ ਦੇਖ ਰਹੇ ਸਨ ਕਿ ਸਮਾਂ ਕਿਹੋ ਜਿਹਾ ਚੱਲ ਰਿਹਾ ਹੈ। ਇਸੇ ਸਮੇਂ ਦੇ ਵਿੱਚ ਜਿਹੜਾ ਮੇਦਨੀ ਪ੍ਰਕਾਸ਼ ਰਾਜਾ ਸੀਗਾ ਨਾਹਨ ਦਾ, ਉਹਨੇ ਗੁਰੂ ਸਾਹਿਬ ਦੇ ਤੱਕ ਪਹੁੰਚ ਕੀਤੀ ਤੇ ਉਹਨੇ ਗੁਰੂ ਸਾਹਿਬ ਦੇ ਅੱਗੇ ਬੇਨਤੀ ਕੀਤੀ ਵੀ ਸੱਚੇ ਪਾਤਸ਼ਾਹ ਸਾਡੀ ਵੀ ਆ ਕੇ ਸਾਰ ਲਓ। ਇਹ ਜਿਹੜਾ ਗੜਵਾਲੀਆ ਰਾਜਾ ਸੀਗਾ ਸ੍ਰੀਨਗਰ ਦਾ, ਜਿਹਦਾ ਨਾਂ ਫਤਿਹ ਸ਼ਾਹ ਕਰਕੇ ਸਾਨੂੰ ਮਿਲਦਾ ਹੈ ਤਾਰੀਖ ਦੇ ਅੰਦਰ, ਇਹ ਉਹਨੂੰ ਕਾਫੀ ਜ਼ਿਆਦਾ ਤੰਗ ਪਰੇਸ਼ਾਨ ਕਰ ਰਿਹਾ ਸੀ। ਦੋਨਾਂ ਰਿਆਸਤਾਂ ਦੇ ਅੰਦਰ ਕਾਫੀ ਜ਼ਿਆਦਾ ਟਸਲ ਸੀ ਜਿਹੜੀ ਉਹ ਪੈਦਾ ਹੋ ਚੁੱਕੀ ਸੀ। ਇਸ ਸਮੇਂ ਦੇ ਅੰਦਰ ਗੁਰੂ ਸਾਹਿਬ ਨੇ ਇਸ ਮੌਕੇ ਨੂੰ ਚੰਗਾ ਜਾਣਿਆ। ਪਾਤਸ਼ਾਹ ਨੇ ਇਸ ਵਕਤ ਰਾਜਾ ਮੇਦਨੀ ਪ੍ਰਕਾਸ਼ ਦੇ ਸੱਦੇ ਦੇ ਉੱਤੇ ਨਾਹਨ ਦੀ ਧਰਤੀ ਦੇ ਉੱਤੇ ਕਦਮ ਪਾਏ। ਸੱਚੇ ਪਾਤਸ਼ਾਹ ਨੇ ਇੱਧਰ ਪੌਂਟਾ ਸਾਹਿਬ ਨਗਰ ਦੇ ਵਿੱਚ ਕਿਲ੍ਹਾ ਵੀ ਬਣਵਾਇਆ। ਇੱਥੇ ਰਮਣੀਕ ਥਾਂ ਦੇ ਉੱਤੇ ਗੁਰੂ ਕੇ ਸਿੱਖਾਂ ਪਾਸੋਂ ਪੋਥੀਆਂ ਲਿਖਵਾਈਆਂ, ਇੱਥੇ ਸ਼ਬਦ ਦਾ ਪ੍ਰਵਾਹ ਚੱਲਿਆ, ਗੁਰੂ ਸਾਹਿਬ ਸ਼ਿਕਾਰ ਵੀ ਕਰਦੇ ਸਨ। ਤੇ ਨਾਲ ਹੀ ਮਹਾਰਾਜ ਨੇ ਇੱਥੇ ਜਿਹੜਾ ਫਤਿਹ ਸ਼ਾਹ ਗੜਵਾਲੀਆ ਸੀਗਾ ਤੇ ਮੇਦਨੀ ਪ੍ਰਕਾਸ਼ ਸੀ, ਇਹਨਾਂ ਦੋਨਾਂ ਦੀ ਆਪਸ ਦੇ ਵਿੱਚ ਸੁਲ੍ਹਾ ਵੀ ਕਰਵਾ ਦਿੱਤੀ ਸੀਗੀ, ਹੈ ਨਾ। ਮੀਡੀਏਟਰ ਬਣੇ ਸੱਚੇ ਪਾਤਸ਼ਾਹ, ਤੇ ਮੀਡੀਏਟਰ ਜੋ ਬਣਦਾ ਹੈ ਨਾ, ਉਹ ਦੋਨਾਂ ਤੋਂ ਹੀ ਵੱਡਾ ਹੁੰਦਾ ਹੈ। ਉਹਦੀ ਹਸਤੀ, ਉਹਦਾ ਵਜੂਦ, ਹੈ ਨਾ, ਦੋਨੇ ਹੀ ਐਕਸੈਪਟ ਕਰਦੇ ਆ ਪੂਰੀ ਤਰ੍ਹਾਂ, ਫੇਰ ਹੀ ਵਿਚਕਾਰ ਉਹ ਟ੍ਰੀਟੀ ਕਰਾ ਪਾਉਂਦਾ ਹੈਗਾ। ਤੇ ਗੁਰੂ ਸਾਹਿਬ ਦੀ ਸ਼ਖਸੀਅਤ ਦਾ ਅੰਦਾਜ਼ਾ ਤੁਸੀਂ ਇੱਥੋਂ ਲਗਾ ਸਕਦੇ ਹੋ ਵੀ ਉਹ ਕਿੱਡੀ ਵੱਡੀ ਸੀਗੀ ਜੇ। ਫਿਰ ਇਹਦੇ ਨਾਲ ਹੀ ਇੱਕ ਘਟਨਾ ਹੋਰ ਵਾਪਰਦੀ ਹੈ, ਕਿਉਂਕਿ ਇਸ ਇਲਾਕੇ ਦੇ ਵਿੱਚ ਸਿੱਖੀ ਦਾ ਪ੍ਰਚਾਰ ਹੋਣਾ ਸ਼ੁਰੂ ਹੋ ਗਿਆ ਤੇ ਲੋਕਾਂ ਦਾ ਝੁਕਾਅ ਹੈ ਜਿਹੜਾ ਉਹ ਗੁਰੂ ਸਾਹਿਬ ਵਾਲੇ ਪਾਸੇ ਹੋਣਾ ਸ਼ੁਰੂ ਹੋ ਗਿਆ, ਤੇ ਜਿਹੜੀਆਂ ਪੁਰਾਤਨ ਰਹੁ ਰੀਤਾਂ ਰਸਮਾਂ ਸੀ ਉਹਨਾਂ ਨੇ ਉਹਨਾਂ ਨੂੰ ਛੱਡਣਾ ਸ਼ੁਰੂ ਕਰ ਦਿੱਤਾ। ਇਸ ਇਲਾਕੇ ਦੇ ਵਿੱਚ ਇੱਕ ਬੜੀ ਧੁੰਮ ਸੀ, ਉਹ ਸੀ ਬਾਬਾ ਰਾਮ ਰਾਏ ਜੀ ਦੀ, ਹੈ ਨਾ। ਉਹਨਾਂ ਦੀ ਆਪਣੀ ਸਿੱਖੀ ਸੇਵਕੀ ਹੈ ਜਿਹੜੀ ਉਹ ਗੜਵਾਲ ਦੇ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਫੈਲੀ ਹੋਈ ਸੀ, ਅੱਜ ਵੀ ਆਪਾਂ ਦੇਖ ਸਕਦੇ ਹੈਗੇ ਹਾਂ। ਇਸੇ ਟਾਈਮ ਪੀਰੀਅਡ ਦੇ ਵਿੱਚ ਜਿਹੜਾ ਰਾਜਾ ਫਤਿਹ ਸ਼ਾਹ ਸੀਗਾ, ਇਹ ਵੀ ਬਾਬਾ ਰਾਮ ਰਾਏ ਦਾ ਜਿਹੜਾ ਸ਼ਾਗਿਰਦ ਬਣਿਆ ਹੋਇਆ ਸੀਗਾ। ਤੇ ਪਰ ਬਾਬਾ ਰਾਮ ਰਾਏ ਇਸ ਵਕਤ ਗੁਰੂ ਸਾਹਿਬ ਦੇ ਕੋਲੋਂ ਆ ਕੇ ਆਪਣੀ ਭੁੱਲ ਬਖਸ਼ਾਉਂਦੇ ਆ ਜੀ। ਉਹ ਜਦੋਂ ਚਲਾਣਾ ਕਰ ਜਾਂਦੇ ਹੈਗੇ ਆ ਤੇ ਉਹਨਾਂ ਦੀ ਸਤਾਰ੍ਹਵੀਂ ਦੇ ਉੱਤੇ ਗੁਰੂ ਸਾਹਿਬ ਆਪ ਸੰਗਤ ਦੇ ਨਾਲ ਜਿਹੜਾ ਸੀਗੇ ਉਹ ਦੂਨ ਦੇ ਵਿੱਚ ਜਾਂਦੇ ਹੈਗੇ ਆ। ਉਹ ਬਾਬਾ ਰਾਮ ਰਾਏ ਦੀਆਂ ਦੋ ਪਤਨੀਆਂ ਸੀਗੀਆਂ, ਇੱਕ ਪੰਜਾਬ ਕੌਰ ਤੇ ਦੂਸਰੀ ਜਿਹੜੀ ਸੀ ਉਹ ਰਾਜ ਕੌਰ। ਉਹਨਾਂ ਦੇ ਨਾਲ ਜਾ ਕੇ ਸੱਚੇ ਪਾਤਸ਼ਾਹ ਦੁੱਖ ਵੀ ਵੰਡਾਉਂਦੇ ਹੈਗੇ ਆ ਤੇ ਉੱਥੇ ਜਿਹੜੀਆਂ ਅੰਤਮ ਰਸਮਾਂ ਰਹੁ ਰੀਤਾਂ ਸੀ ਉਹ ਵੀ ਕੀਤੀਆਂ ਜਾਂਦੀਆਂ। ਉੱਥੇ ਥੋੜ੍ਹਾ ਜਿਹਾ ਕਨਫਲਿਕਟ ਪੈਦਾ ਹੋ ਗਿਆ ਸੀ, ਦੋ ਧਿਰਾਂ ਬਣ ਗਈਆਂ ਸਨ ਤੇ ਮਹਾਰਾਜ ਨੇ ਉਹਨੂੰ ਵੀ ਸੋਲਵ ਆਊਟ ਕੀਤਾ। ਉੱਥੇ ਸਾਰਿਆਂ ਨੇ ਗੁਰੂ ਸਾਹਿਬ ਦੀ ਅਧੀਨਗੀ ਕਬੂਲੀ, ਪਰ ਕੁਛ ਮਸੰਦ ਸਨ ਜਿਹੜੇ ਗੁਰੂ ਸਾਹਿਬ ਨਾਲ ਦਿਲੋਂ ਖਾਰ ਖਾ ਰਹੇ ਸਨ ਜੀ।
ਫਿਰ ਉਦੋਂ ਬਾਅਦ 'ਚ ਸਾਨੂੰ ਇੱਕ ਘਟਨਾ ਮਿਲਦੀ ਹੈ, ਜਦੋਂ ਸਾਲ ਕੁ ਬਾਅਦ ਦੁਬਾਰਾ ਫਿਰ ਉੱਥੇ ਪੰਜਾਬ ਕੌਰ ਨੇ ਸੱਦਾ ਦਿੱਤਾ ਸੀਗਾ ਤੇ ਰਾਮ ਰਾਏ ਦੇ ਉੱਥੇ ਭੋਗ ਦੇ ਉੱਤੇ ਇੱਧਰੋਂ ਭਾਈ ਨੰਦ ਚੰਦ ਹੁਣਾਂ ਨੂੰ ਭੇਜਿਆ ਗਿਆ ਸੀਗਾ ਸਿੱਖ ਸੰਗਤਾਂ ਨੂੰ, ਗੁਰੂ ਸਾਹਿਬ ਆਪ ਤੇ ਨਹੀਂ ਗਏ ਸਨ। ਉਦੋਂ ਉਹਨਾਂ ਮਸੰਦਾਂ ਨੇ ਉੱਥੇ ਕਾਫੀ ਜ਼ਿਆਦਾ ਗੁਰੂ ਘਰ ਦੇ ਪ੍ਰਤੀ ਅਪਸ਼ਬਦ ਬੋਲੇ ਸਨ ਤੇ ਸਾਨੂੰ ਇਹ ਵੀ ਪਤਾ ਲੱਗਦਾ ਵੀ ਉਹਨਾਂ ਦਾ ਉੱਥੇ ਚੰਗਾ ਸੋਧਾ ਲਾਇਆ ਗਿਆ, ਭੁਗਤ ਸਵਾਰੀ ਗਈ ਸੀਗੀ ਜੇ। ਤੇ ਗੁਰੂ ਸਾਹਿਬ ਸਮਝ ਚੁੱਕੇ ਸਨ ਵੀ ਇਹ ਲੋਕ ਹੁਣ ਇੱਥੇ ਕਿਹੋ ਜਿਹਾ ਖਲਲ ਪਾਉਣਗੇ ਜੇ। ਸੋ ਉਹਨਾਂ ਮਸੰਦਾਂ ਦੀ ਵੀ ਫਤਿਹ ਸ਼ਾਹ ਨੂੰ ਪੂਰੀ ਚੁੱਕ ਸੀਗੀ ਜੇ, ਮਗਰਲੇ ਪਾਸੇ ਉਹ ਵੀ ਖਲੋਤੇ ਹੋਏ ਸਨ ਜੇ। ਇਸੇ ਟਾਈਮ ਪੀਰੀਅਡ ਦੇ ਵਿੱਚ ਗੁਰੂ ਸਾਹਿਬ ਦੇ ਕੋਲ ਭਾਈ ਬੁੱਧੂ ਸ਼ਾਹ, ਹੈ ਨਾ, ਜਿਹਨਾਂ ਨੂੰ ਅਸੀਂ ਪੀਰ ਬੁੱਧੂ ਸ਼ਾਹ ਆਖਦੇ ਹਾਂ, ਸਢੌਰੇ ਦੇ ਰਹਿਣ ਵਾਲੇ, ਉਹ ਪੰਜ ਸੌ ਪਠਾਣਾਂ ਨੂੰ ਭਰਤੀ ਕਰਵਾ ਕੇ ਗਏ ਸਨ। ਪੰਜ ਜਰਨੈਲ ਸਨ ਉਹਨਾਂ ਦੇ, ਤੇ ਇਹਨਾਂ ਦੇ ਵਿੱਚੋਂ ਵੀ ਚਾਰ ਸੌ ਪਠਾਨ ਹੈ ਜਿਹੜਾ ਚਾਰ ਜਰਨੈਲਾਂ ਦੇ ਸਮੇਤ ਗੁਰੂ ਸਾਹਿਬ ਦੇ ਨਾਲ ਵਿਸ਼ਵਾਸਘਾਤ ਕਰਕੇ ਪਹਾੜੀ ਰਾਜਿਆਂ ਦੇ ਨਾਲ ਜਾ ਰਲਿਆ। ਸੋ ਪਹਾੜੀ ਰਾਜਾ ਜਿਹੜਾ ਫਤਿਹ ਸ਼ਾਹ ਸੀਗਾ, ਉਹ ਇਹ ਸਾਰੀ ਜੁੰਡਲੀ ਇਕੱਠੀ ਕਰਕੇ ਜਿਹੜਾ ਹੈਗਾ ਗੁਰੂ ਸਾਹਿਬ ਦੇ ਉੱਤੇ ਚੜ੍ਹਾਈ ਕਰ ਦਿੰਦਾ। ਹੁਣ ਗੁਰੂ ਸਾਹਿਬ ਦੇ ਕੋਲੇ ਇਸ ਵਕਤ ਜੇ ਆਪਾਂ ਦੇਖੀਏ ਟ੍ਰੇਡ ਫੌਜ ਤੇ ਬਹੁਤ ਥੋੜ੍ਹੀ ਹੈ ਜੇ, ਪੰਜ ਉਹਨਾਂ ਦੇ ਭੂਆ ਦੇ ਪੁੱਤ ਹੈਗੇ ਆ, ਜੇ ਆਪਾਂ ਦੇਖੀਏ ਬੀਬੀ ਵੀਰੋ ਜੀ ਦੇ, ਭਾਈ ਸੰਗੋ ਸ਼ਾਹ, ਭਾਈ ਜੀਤਮਲ, ਭਾਈ ਗੁਲਾਬ ਚੰਦ, ਹੈ ਨਾ। ਫਿਰ ਨਾਲ ਹੀ ਆਪਾਂ ਦੇਖ ਸਕਦੇ ਹੈਗੇ ਆ ਆਪਣਾ ਗੰਗਾ ਰਾਮ, ਮੋਹਰੀ ਜੀ, ਦਇਆ ਰਾਮ, ਕਿਰਪਾਲ ਚੰਦ। ਜਿਹੜਾ ਕਿਰਪਾਲ ਚੰਦ ਇੱਕ ਉਦਾਸੀ ਹੈ, ਇੱਕ ਕਿਰਪਾਲ ਚੰਦ ਗੁਰੂ ਸਾਹਿਬ ਦਾ ਆਪਣਾ ਮਾਮਾ ਹੈ। ਇੱਕ ਹਲਵਾਈ ਹੋਇਆ ਲਾਲ ਚੰਦ, ਇਹ ਬੂੜੀਆਂ ਦੇ ਇਲਾਕੇ ਦਾ ਸੀਗਾ। ਇੱਕ ਪੰਡਤ ਲਾਲ ਚੰਦ ਸੀਗਾ ਜੀ, ਜਿਹੜਾ ਬਾਅਦ ਚ ਲਾਲ ਸਿੰਘ ਬਣ ਕੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਇਆ, ਜਿਹਦਾ ਹੰਕਾਰ ਪੰਜੋਖੜੇ ਗੁਰੂ ਹਰ ਕ੍ਰਿਸ਼ਨ ਸਾਹਿਬ ਮਹਾਰਾਜ ਨੇ ਤੋੜਿਆ ਸੀ, ਇਹ ਵੀ ਨਾਲ ਆ ਇੱਥੇ। ਫਿਰ ਭਾਈ ਸਾਹਿਬ ਚੰਦ, ਤੇ ਨਾਲ ਹੀ ਜਦੋਂ ਪਤਾ ਲੱਗਾ ਸੀਗਾ ਵੀ ਪਠਾਣਾਂ ਨੇ ਇਸ ਤਰ੍ਹਾਂ ਕੀਤਾ, ਪੀਰ ਬੁੱਧੂ ਸ਼ਾਹ ਵੀ ਆਪਣੇ ਚੌਹਾਂ ਪੁੱਤਰਾਂ, ਦੋ ਭਾਈਆਂ ਤੇ ਕੁਛ ਸੌ ਮੁਰੀਦਾਂ ਦੇ ਨਾਲ ਜਿਹੜਾ ਹੈਗਾ ਨਾ, ਕਿਤੇ ਸੱਤ ਸੌ ਵੀ ਲਿਖਿਆ ਮਿਲਦਾ ਸਾਨੂੰ, ਉਹ ਵੀ ਗੁਰੂ ਸਾਹਿਬ ਦੇ ਕੋਲ ਪਹੁੰਚ ਗਏ ਸਨ ਜੀ। ਹੁਣ ਇੱਕ ਗੱਲ ਕਲੀਅਰ ਸੀ ਬਹੁਤ ਹੋ ਚੁੱਕੀ, ਗੁਰੂ ਸਾਹਿਬ ਨੇ ਜਿਹੜੀ ਇੱਥੇ ਪ੍ਰਗਟ ਕੀਤੀ ਹੈ ਵੀ ਇੱਕ ਤੇ ਇਹ ਗੱਲ ਚੇਤੇ ਰੱਖਣੀ ਹੈ ਵੀ ਪਹਾੜੇ ਦੇ ਟੱਟੂਆਂ ਦੇ ਆਸਰੇ ਦੇ ਉੱਤੇ ਕਦੇ ਲੜਾਈਆਂ ਨਹੀਂ ਲੜੀਆਂ ਜਾਂਦੀਆਂ, ਹੈ ਨਾ। ਇਹ ਖਾਲਸਾਈ ਇਨਕਲਾਬ ਦਾ ਇੱਕ ਸਬਕ ਸੀਗਾ ਜਿਹੜਾ ਦਿੱਤਾ ਗਿਆ। ਦੂਸਰਾ ਇਹ ਸੀਗਾ ਵੀ ਤੁਸੀਂ ਚਾਹੇ ਘੱਟ ਟ੍ਰੇਨਡ ਹੋਵੋ, ਚਾਹੇ ਤੁਹਾਡੀ ਤਾਦਾਦ ਵੀ ਘੱਟ ਹੋਵੇ, ਚਾਹੇ ਤੁਹਾਡੇ ਕੋਲ ਸ਼ਸਤਰ ਵੀ ਥੋੜ੍ਹੇ ਹੋਣ, ਪਰ ਤੁਹਾਡਾ ਅਕਾਲ ਪੁਰਖ ਉੱਤੇ ਤੇ ਗੁਰੂ ਉੱਤੇ ਭਰੋਸਾ ਪੂਰਾ ਚਾਹੀਦਾ ਹੈਗਾ। ਤੇ ਸਾਹਮਣੇ ਜਿੱਡੀ ਵੱਡੀ ਮਰਜ਼ੀ ਫੌਜ ਹੋਵੇ, ਸ਼ਸਤਰਬੱਧ ਹੋਵੇ, ਟ੍ਰੇਨਡ ਹੋਵੇ, ਤੇ ਤੁਸੀਂ ਉਹਨੂੰ ਧੂੜ ਚਟਾ ਸਕਦੇ ਹੋ। ਇਹ ਦੋਨੇ ਚੀਜ਼ਾਂ ਇੱਥੋਂ ਨਿਕਲ ਕੇ ਆਈਆਂ, ਜਿਨ੍ਹਾਂ ਨੇ ਬਾਅਦ ਦੇ ਵਿੱਚ ਖਾਲਸਾ ਸੁਰਤ ਵਿੱਚ ਇਤਨਾ ਕੁ ਨਿਵਾਸ ਕੀਤਾ ਕਿ ਖਾਲਸਾ ਜਿਹੜਾ ਕਦੇ ਜੰਗਲਾਂ ਬੇਲਿਆਂ ਦੇ ਵਿੱਚ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦਾ ਸੀ ਨਾ, ਉਹ ਲਾਹੌਰ ਦੇ ਤਖਤ ਦੇ ਉੱਤੇ ਆਣ ਕੇ ਵੀ ਬੈਠਾ। ਹੁਣ ਜਦੋਂ ਆਪਾਂ ਦੇਖਦੇ ਹਾਂ ਗੁਰੂ ਸਾਹਿਬ ਦੇ ਨਾਲ ਆਮ ਲੋਕ ਨੇ ਜਿਹੜੇ ਜੁੜੇ ਹੋਏ ਆ ਇਸ ਜੰਗ ਦੇ ਮੈਦਾਨ ਦੇ ਅੰਦਰ, ਤੇ ਦੂਸਰੇ ਬੰਨੇ ਰਾਜਾ ਫਤਿਹ ਸ਼ਾਹ ਹੈਗਾ ਹੈ ਜੇ, ਫਿਰ ਉਹਦੇ ਨਾਲ ਰਾਜਾ ਹਰੀਚੰਦ ਹੈਗਾ ਹੈ, ਕੁਛ ਹੋਰ ਵੀ ਪਹਾੜੀ ਰਾਜੇ ਹੈਗੇ ਆ ਜਿਹੜੇ ਪਠਾਨ ਸਾਥ ਛੱਡ ਕੇ ਗਏ ਸਨ। ਇਹ ਆ ਬੜੀ ਟ੍ਰੇਨਡ, ਵੈਲ ਟ੍ਰੇਨਡ ਫੌਜ ਆ ਉਹਦੇ ਕੋਲ। ਹੁਣ ਦੋਨੇ ਪਾਸਿਓਂ ਮੁਕਾਬਲਾ ਹੁੰਦਾ ਹੈ। ਇਤਿਹਾਸ ਦੱਸਦਾ ਹੈ ਵੀ ਜਿਹੜਾ ਹਯਾਤ ਖਾਂ ਗੁਰੂ ਸਾਹਿਬ ਨਾਲ ਧੋਖਾ ਕਰਕੇ ਗਿਆ ਸੀਗਾ, ਵਿਸ਼ਵਾਸਘਾਤ ਕਰਕੇ ਗਿਆ ਸੀ, ਉੱਧਰਲੇ ਪਾਸੇ ਜਾ ਕੇ ਰਲ ਗਿਆ ਸੀਗਾ, ਜਿਨ੍ਹਾਂ ਨੇ ਉਕਸਾਇਆ ਫਤਿਹ ਸ਼ਾਹ ਨੂੰ ਵੀ ਤੂੰ ਹਮਲਾ ਕਰ, ਗੁਰੂ ਸਾਹਿਬ ਦੇ ਕੋਲ ਟ੍ਰੇਨਡ ਬੰਦੇ ਹੈ ਨਹੀਂ ਗੇ, ਜਿੱਤ ਤੇਰੀ ਹੋਏਗੀ। ਉਸ ਹਯਾਤ ਖਾਂ ਦਾ ਸਿਰ ਹੈ ਜਿਹੜਾ ਉਹ ਕੁੱਤਕੇ ਨਾਲ, ਸੋਟੇ ਨਾਲ ਮਹੰਤ ਕਿਰਪਾਲ ਚੰਦ ਜੀ ਜਿਹੜੇ ਹੇਰਾਂ ਵਾਲੇ ਸੀ, ਉਹਨਾਂ ਨੇ ਦੁਫਾੜ ਕਰ ਦਿੱਤਾ ਹੈ ਜੀ, ਉਹਨਾਂ ਨੇ ਉਹਦਾ ਸੋਧਾ ਲਾਇਆ। ਫਿਰ ਇਸੇ ਤਰ੍ਹਾਂ ਜਿਹੜਾ ਇੱਕ ਹੋਰ ਵਿਸ਼ਵਾਸਘਾਤੀ ਸੀ ਨਜ਼ਾਬਤ ਖਾਨ, ਨਜ਼ਾਬਤ ਖਾਨ, ਇਹ ਜਿਹੜਾ ਨਜ਼ਾਬਤ ਖਾਨ ਸੀਗਾ ਨਾ, ਇਹ ਤੇ ਭਾਈ ਸੰਗੋ ਸ਼ਾਹ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀ ਭੂਆ ਬੀਬੀ ਵੀਰੋ ਜੀ ਦਾ ਸੁਪੁੱਤਰ ਸੀਗਾ ਜੇ, ਇਹਨਾਂ ਦੋਨਾਂ ਦੇ ਵਿੱਚ ਬੜਾ ਗਹਿ ਗੜਵਾਂ ਮੁਕਾਬਲਾ ਹੋਇਆ ਹੈ ਜੇ। ਤੇ ਇੱਕ ਦੁਵੱਲੇ ਵਾਰ ਦੇ ਵਿੱਚ ਭਾਈ ਸੰਗੋ ਸ਼ਾਹ ਜੀ ਵੀ ਸ਼ਹੀਦ ਹੋ ਗਏ ਤੇ ਇਹ ਜਿਹੜਾ ਨਜਾਬਤ ਖਾਨ ਸੀਗਾ ਇਹ ਵੀ ਥਾਂ ਢੇਰੀ ਹੋ ਜਾਂਦਾ ਹੈਗਾ ਹੈ ਜੀ। ਇਸੇ ਵਕਤ ਜਿਹੜਾ ਹਰੀ ਚੰਦ ਹੰਡੂਰੀਆ ਸੀਗਾ ਜੀ, ਇਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉੱਪਰ ਤੀਰ ਛੱਡਿਆ। ਉਹ ਜਿਹੜਾ ਤੀਰ ਸੀਗਾ ਨਾ, ਉਹ ਆਣ ਕੇ ਘੋੜੇ ਨੂੰ ਲੱਗਾ, ਕਾਠੀ ਨੂੰ। ਇੰਨੇ ਟਾਈਮ 'ਚ ਹੀ ਉਹਨੇ ਫੇਰ ਦੂਸਰਾ ਤੀਰ ਛੱਡਿਆ ਜਿਹੜਾ ਗੁਰੂ ਸਾਹਿਬ ਦੇ ਕੰਨ ਦੇ ਕੋਲ ਦੀ ਛਾਂ ਕਰਦਾ ਨਿਕਲ ਜਾਂਦਾ ਹੈਗਾ। ਫਿਰ ਜਿਹੜਾ ਤੀਸਰਾ ਤੀਰ ਸੀ ਨਾ, ਉਹ ਗੁਰੂ ਸਾਹਿਬ ਦੀ ਕਮਰ ਕੱਸੇ ਦੀ ਪੇਟੀ ਦੇ ਵਿੱਚ ਆ ਕੇ ਲੱਗਾ ਤੇ ਉਹਦੀ ਥੋੜ੍ਹੀ ਜਿਹੀ ਚੁੰਝ ਜਿਹੜੀ ਸੀਗੀ ਉਹ ਜ਼ਰੂਰ ਗੁਰੂ ਸਾਹਿਬ ਦੇ ਸਰੀਰ ਨੂੰ ਛੂਹੀ, ਪਰ ਉਹ ਅੱਗੇ ਟੱਚ ਨਹੀਂ ਹੋ ਸਕੀਗੀ। ਇਸੇ ਵਕਤ ਗੁਰੂ ਸਾਹਿਬ ਨੇ ਆਪ ਆਪਣੇ ਭੱਥੇ ਦੇ ਵਿੱਚੋਂ ਇੱਕ ਤੀਰ ਹਰੀ ਚੰਦ ਦੇ ਉੱਤੇ ਜਦੋਂ ਸ਼ਿਸ਼ਤ ਬੰਨ੍ਹ ਕੇ ਛੱਡਿਆ ਤੇ ਉਹ ਹਰੀ ਚੰਦ ਦੇ ਆਰ ਪਾਰ ਹੋ ਜਾਂਦਾ ਹੈ ਤੇ ਉਹ ਉੱਥੇ ਹੀ ਢੇਰੀ ਹੋ ਜਾਂਦਾ ਹੈ। ਬਸ ਹਰੀ ਚੰਦ ਦੇ ਡਿੱਗਣ ਦੀ ਦੇਰ ਸੀਗੀ, ਫੌਜਾਂ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ ਤੇ ਭੱਜੀ ਜਾਂਦੀ ਫੌਜ ਦਾ ਪਿੱਛਾ ਕਰਨ ਤੋਂ ਸਤਿਗੁਰੂ ਆਪਣੇ ਸਿੱਖਾਂ ਨੂੰ ਰੋਕ ਲੈਂਦੇ ਆ। ਅੱਜ ਇਹ ਜਿਹੜਾ ਮੈਦਾਨ ਸੀ, ਇੱਕ ਦਿਨ ਦੀ ਲੜਾਈ ਸੀਗੀ ਇਹ, ਤੇ ਇਹ ਮੈਦਾਨ ਹੈ ਜਿਹੜਾ ਉਹ ਗੁਰੂ ਕੀਆਂ ਫੌਜਾਂ ਦੇ ਹੱਥ ਆਉਂਦਾ ਹੈ। ਇਸ ਜੰਗ ਦੇ ਅੰਦਰ ਗੁਰੂ ਸਾਹਿਬ ਨੇ ਭਾਈ ਸੰਗੋ ਸ਼ਾਹ ਜਿਹੜਾ ਉਹਨਾਂ ਦੀ ਭੂਆ ਦਾ ਪੁੱਤ ਸੀ, ਉਹਨੂੰ ਸੰਗਰਾਮ ਸ਼ਾਹ ਦਾ ਖਿਤਾਬ ਵੀ ਦਿੱਤਾ ਸੀਗਾ, ਉਹਨੂੰ ਮੇਨ ਅਗਵਾਈ ਦਿੱਤੀ ਗਈ ਸੀ ਇਹ ਸਾਰੀ ਲੜਾਈ ਦੀ। ਤੇ ਜਿਸ ਵਕਤ ਜੰਗ ਦੀ ਸਮਾਪਤੀ ਹੋਈ, ਕੁਛ ਗੁਰੂ ਕੇ ਪਿਆਰੇ ਇਹਦੇ ਅੰਦਰ ਸ਼ਹੀਦ ਹੋਏ, ਦੋ ਚੌਂ ਦੇ ਤੇ ਆਪਾਂ ਨੂੰ ਚਲੋ ਨਾਮ ਮਿਲ ਜਾਂਦੇ ਆ ਤਾਰੀਖ ਦੇ ਵਿੱਚੋਂ, ਜਿਹੜੇ ਆਪਾਂ ਤੁਹਾਡੇ ਨਾਲ ਸਾਂਝੇ ਵੀ ਕੀਤੇ ਹੈਗੇ ਆ। ਪੀਰ ਬੁੱਧੂ ਸ਼ਾਹ ਜੀ ਦੇ ਦੋ ਪੁੱਤਰ ਤੇ ਇੱਕ ਭਰਾ ਹੈ ਜਿਹੜਾ ਉਹ ਵੀ ਇਸ ਜੰਗ ਦੇ ਵਿੱਚ ਸ਼ਹੀਦ ਹੋਇਆ। ਜਿਸ ਵਕਤ ਸਤਿਗੁਰੂ ਬਖਸ਼ਿਸ਼ਾਂ ਵੰਡ ਰਹੇ ਸਨ ਆਪਣੇ ਗੁਰਸਿੱਖਾਂ ਨੂੰ, ਉਦੋਂ ਆਪਣੀ ਦਸਤਾਰ ਦਾ ਅੱਧਾ ਹਿੱਸਾ ਸੱਚੇ ਪਾਤਸ਼ਾਹ ਜੀ ਨੇ ਜਿਹੜੇ ਉਦਾਸੀ ਸਾਧੂ ਸਨ ਕਿਰਪਾਲ ਦਾਸ ਜੀ ਹੀਰਾਂ ਵਾਲੇ, ਉਹਨਾਂ ਨੂੰ ਬਖਸ਼ਿਆ, ਜਿਹਨੇ ਆਪਣੇ ਕੁੱਤਕੇ ਦੇ ਨਾਲ ਹਯਾਤ ਖਾਂ ਦਾ ਸਿਰ ਦੁਫਾੜ ਕੀਤਾ ਸੀਗਾ ਜੀ। ਇਹਦੇ ਨਾਲ ਹੀ ਗੁਰੂ ਸਾਹਿਬ ਨੇ ਜਦੋਂ ਪੀਰ ਬੁੱਧੂ ਸ਼ਾਹ ਨੂੰ ਆਖਿਆ ਵੀ ਤੁਸੀਂ ਵੀ ਕੁਛ ਮੰਗੋ, ਤੁਹਾਨੂੰ ਵੀ ਕੁਛ ਦੇਣਾ ਹੈਗਾ, ਤੇ ਉਸ ਵਕਤ ਪੀਰ ਬੁੱਧੂ ਸ਼ਾਹ ਜੀ ਨੇ ਗੁਰੂ ਸਾਹਿਬ ਦੇ ਪਾਸੋਂ ਦਸਤਾਰ ਦਾ ਬਾਕੀ ਅੱਧਾ ਹਿੱਸਾ ਤੇ ਉਹ ਕੰਘਾ ਜਿਹਦੇ ਨਾਲ ਸਤਿਗੁਰੂ ਆਪਣੇ ਕੇਸ ਸਵਾਰ ਰਹੇ ਸਨ, ਤੇ ਉਸ ਕੰਘੇ ਵਿਚਲੇ ਕੇਸ ਸਤਿਗੁਰੂ ਦੇ ਪਾਸੋਂ ਮੰਗ ਲਏ। ਮਹਾਰਾਜ ਨੇ ਇਹ ਦਾਤਾਂ ਤੇ ਦਿੱਤੀਆਂ ਹੀ ਦਿੱਤੀਆਂ, ਨਾਲ ਸੱਚੇ ਪਾਤਸ਼ਾਹ ਜੀ ਨੇ ਇਹ ਜਿਹੜਾ ਆਪਣਾ ਇੱਕ ਕਿਰਪਾਨ ਸੀਗੀ ਉਹ ਵੀ ਪੀਰ ਬੁੱਧੂ ਸ਼ਾਹ ਨੂੰ ਜਿਹੜੀ ਸੀ ਉਹ ਬਖਸ਼ਿਸ਼ ਦੇ ਰੂਪ ਦੇ ਵਿੱਚ ਦਿੱਤੀ। ਸਤਿਗੁਰੂ ਨੇ ਆਪਣੇ ਗੁਰਸਿੱਖਾਂ ਦਾ ਪੂਰਾ ਮਾਣ ਸਨਮਾਨ ਸੀਗਾ ਜਿਹੜਾ ਉਹ ਕੀਤਾ। ਇਹ ਮੈਦਾਨ ਹੈ ਜਿਹੜਾ ਉਹ ਖਾ ਗੁਰੂ ਕੇ ਸਿੱਖਾਂ ਨੇ ਫਤਿਹ ਕੀਤਾ। ਇਹ ਜਿਹੜੀ ਜੰਗ ਹੈ ਉਹ ਸੋਲਾਂ ਸੌ ਅਠਾਸੀ ਈਸਵੀ ਸਤੰਬਰ ਦੇ ਮਹੀਨੇ ਹੋਈ। ਇਹਨੂੰ ਭੰਗਾਣੀ ਦਾ ਯੁੱਧ ਕਰਕੇ ਜਾਣਿਆ ਜਾਂਦਾ ਹੈ। ਅੱਜ ਵੀ ਉੱਥੇ ਰਮਣੀਕ ਅਸਥਾਨ ਬਣਿਆ ਹੋਇਆ ਹੈ, ਜਿਹਦੀਆਂ ਦੂਰੋਂ ਦੂਰੋਂ ਆ ਕੇ ਸਿੱਖ ਸੰਗਤਾਂ ਦਰਸ਼ਨ ਦਿਦਾਰੇ ਕਰਦੀਆਂ ਨੇ। ਇੱਥੋਂ ਫੇਰ ਗੁਰੂ ਪਾਤਸ਼ਾਹ ਦੀਆਂ ਜੰਗਾਂ ਦਾ ਇਤਿਹਾਸ ਸ਼ੁਰੂ ਹੋ ਜਾਂਦਾ ਹੈ, ਜਿਹੜਾ ਅੱਗੇ ਨਿਰੰਤਰ ਚੱਲੇਗਾ ਤੇ ਆਪਾਂ ਤੁਹਾਡੇ ਨਾਲ ਸਾਂਝ ਪਾਵਾਂਗੇ ਕਦੋਂ, ਕਿੱਥੇ, ਕਿਵੇਂ, ਕਿੰਨਾ ਕਾਰਨਾਂ ਕਰਕੇ ਉਹ ਲੜਾਈਆਂ ਹੋਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।